ਚਕੋਰ ਜਿਵੇਂ ਗੜਬਾ ਤੇ ਡੋਰ, ਜਿਵੇਂ ਮਛਲੀ ਤੇ ਮਾਨਸਰਾਂ, ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ, ਮੈਂ ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ। ਪਿਆਰ ਜਿਵੇਂ ਕਰਦੇ ਨੇ ਕੰਢੇ ਅਤੇ ਲਹਿਰਾਂ ਨੀ, ਸ਼ਾਮਾਂ ਨੂੰ ਮਿਲਣ ਜਿਵੇਂ ਢਲੀਆਂ ਦੁਪਹਿਰਾਂ ਨੀ। ਪਿਆਰ ਜਿਵੇਂ ਕਰਦੇ ਨੇ ਕੰਢੇ ਅਤੇ ਲਹਿਰਾਂ ਨੀ, ਸ਼ਾਮਾਂ ਨੂੰ ਮਿਲਣ ਜਿਵੇਂ ਢਲੀਆਂ ਦੁਪਹਿਰਾਂ ਨੀ। ਜਿਵੇਂ ਫੁੱਲ ਖੁਸ਼ਬੋ, ਜਿਵੇਂ ਦੀਵਾ ਅਤੇ ਲੋ, ਜਿਵੇਂ ਹੁੰਦਾ ਪਰਦੇਸੀ ਨੂੰ ਗਰਾਂ, ਐਨਾ ਤੈਨੂੰ ਪਿਆਰ ਕਰਾਂ, ਮੈਂ ਐਨਾ ਤੈਨੂੰ ਪਿਆਰ ਕਰਾਂ। ਅੰਬਰਾਂ ਦੇ ਤਾਰੇ ਵੀ ਲਊਗਾ ਕੋਈ ਗਿਣ ਨੀ, ਸਾਗਰਾਂ ਦੇ ਪਾਣੀ ਵੀ ਲਊਗਾ ਕੋਈ ਮਿਣ ਨੀ।
ਹਾਂ ਹਾਂ,
ਤਾੜੀ ਲਾਓ ਯਾਰ।
ਅੰਬਰਾਂ ਦੇ ਤਾਰੇ ਵੀ ਲਊਗਾ ਕੋਈ ਗਿਣ ਨੀ, ਸਾਗਰਾਂ ਦੇ ਪਾਣੀ ਵੀ ਲਊਗਾ
ਤਾੜੀ ਲਾਓ ਤਾੜੀ।
ਚੱਲ ਚਲਾਉਣ ਦੇ।
ਕੋਈ ਮਿਣ ਨੀ। ਕੋਈ ਪਿਆਰ ਦੀ ਨਾ ਹੱਦ ਨੀ ਏ, ਹੱਦ ਨਾਲੋਂ ਵੱਧ ਕਿਸੇ ਰਾਂਝੇ ਅਤੇ ਮਜਨੂੰ ਤਰ੍ਹਾਂ, ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ। ਰੱਬ ਨਾ ਕਰੇ ਨੀ ਪੈਣ ਦਿਲਾਂ ਵਿੱਚ ਦੂਰੀਆਂ,
ਉਹ ਉੱਚੀ ਗਾ, ਉਹ ਉੱਚੀ ਥੋੜੀ।
ਨਹੀਂ ਸਹੀ।
ਢੁਕਣ ਨਾ ਨੇੜੇ ਰੁੱਸੇ ਗਿਲੇ ਮਜਬੂਰੀਆਂ। ਰੱਬ ਨਾ ਕਰੇ ਨੀ ਪੈਣ ਦਿਲਾਂ ਵਿੱਚ ਦੂਰੀਆਂ,
ਹੋਰ ਜੀ।
ਢੁਕਣ ਨਾ ਨੇੜੇ ਰੁੱਸੇ ਗਿਲੇ ਮਜਬੂਰੀਆਂ। ਰੱਬ ਜਾਵੇ ਭਾਵੇਂ ਰੁੱਸ ਨੀ, ਤੂੰ ਰਹੇ ਸਦਾ ਖੁਸ਼, ਤੇਰੇ ਸਾਰੇ ਦੁੱਖ ਹੱਸ ਕੇ ਜਰਾਂ, ਐਨਾ ਤੈਨੂੰ ਪਿਆਰ ਕਰਾਂ, ਮੈਂ ਐਨਾ ਤੈਨੂੰ ਪਿਆਰ ਕਰਾਂ। ਦੂਰ ਕਿਤੇ ਨਿੱਕਾ ਜਿਹਾ ਵਸਾਈਏ ਇੱਕ ਘਰ ਨੀ, ਜਿੱਥੇ ਸਾਨੂੰ ਕਿਸੇ ਦਾ ਨਾ ਹੋਵੇ ਕੋਈ ਡਰ ਨੀ। ਦੂਰ ਕਿਤੇ ਨਿੱਕਾ ਜਿਹਾ ਵਸਾਈਏ ਇੱਕ ਘਰ ਨੀ, ਜਿੱਥੇ ਸਾਨੂੰ ਕਿਸੇ ਦਾ ਨਾ ਹੋਵੇ ਕੋਈ ਡਰ ਨੀ। ਲੱਖ ਤੇਰੀਆਂ ਮੈਂ ਮੰਨਾਂ, ਇੱਕੋ ਗਾਮੇ ਦੀ ਤਮੰਨਾ, ਤੇਰੇ ਨਾਲ ਜੀਵਾਂ ਤੇਰੇ ਨਾਲ ਮਰਾਂ, ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ,
ਵਾਹ ਵਾਹ।
ਤਾੜੀ।
ਮੈਂ ਐਨਾ ਤੈਨੂੰ ਪਿਆਰ ਕਰਾਂ, ਐਨਾ ਤੈਨੂੰ ਪਿਆਰ ਕਰਾਂ।
ਵਾਓ।
Thank you. ਆ ਫੜਾ ਕੇ ਅੱਗੇ ਵੀ।